ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਹਾਰਦਿਕ ਸਵਾਗਤ ਹੈ pubg mobile P B ਛਿਆਲੀ ਗੇਮ ਦੇ ਵਿੱਚ। ਮੈਂ ਆਪਣੇ ਨਵੇਂ ਸਾਥੀਆਂ ਨੂੰ ਲੈ ਕੇ ਨਿਕਲ ਚੁੱਕਿਆ ਜਸ਼ਨਾਇਆ ਵੱਲ ਨੂੰ। ਇਹ ਮੇਰੀ ਪੂਰੀ ਟੀਮ ਹੈ। ਫਾਈਨਲੀ ਮੇਰਾ ਪੈਰਾਸ਼ੂਟ ਜਸ਼ਨਾਇਆ ਵਿੱਚ ਹੀ ਓਪਨ ਹੋ ਚੁੱਕਿਆ ਹੈ। ਅਸੀਂ ਪਹਿਲਾਂ ਕਿਸੇ ਹੋਰ ਲੈਂਡ ਕਰਨਾ ਚਾਹੁੰਦੇ ਹਾਂ, ਲੇਕਿਨ ਜਸ਼ਨਾਇਆ ਵਿੱਚ ਮੇਰਾ ਪੈਰਾਸ਼ੂਟ ਓਪਨ ਹੋ ਗਿਆ। ਉਸ ਤੋਂ ਬਾਅਦ ਮੈਂ ਗਨ ਅਤੇ ਪੰਜ ਛਪੰਜਾ ਦੀਆਂ ਗੋਲੀਆਂ, ਗ੍ਰੀਨ ਗੋਲੀਆਂ ਕਲੈਕਟ ਕੀਤੀਆਂ। ਉਸ ਤੋਂ ਬਾਅਦ ਮੈਂ ਕੁਛ ਹੋਰ ਜਿਹੜੀ ਇੱਕ ਨਵੀਂ ਗਨ ਕਲੈਕਟ ਕੀਤੀ, ਕੁਛ ਗੋਲੀਆਂ ਹੋਰ ਕਲੈਕਟ ਕੀਤੀਆਂ ਤਾਂ ਕਿ ਲੋੜ ਪੈਣ 'ਤੇ ਮੇਰੇ ਕੋਲ ਗੋਲੀਆਂ ਘੱਟ ਨਾ ਪੈਣ। ਮੈਨੂੰ ਹੈਲਮਟ ਵੀ ਅੱਗੇ ਜਾ ਕੇ ਮਿਲ ਗਿਆ। ਮੈਂ ਛੱਤ ਦੇ ਉੱਪਰ ਗਿਆ ਅਤੇ ਮੈਨੂੰ ਪੁਲਿਸ ਵੈਸਟ ਉੱਥੇ ਮਿਲ ਗਈ। ਹੁਣ ਮੈਂ ਅੱਗੇ ਵੱਲ ਨੂੰ ਜਾ ਰਿਹਾ ਵਾਂ। ਜਦੋਂ ਮੈਂ ਪਿੱਛੇ ਵੱਲ ਨੂੰ ਮੁੜ ਕੇ ਵੇਖਿਆ ਤਾਂ ਇੱਕ ਟਰਾਲੀ ਦੇ ਵਿੱਚ ਬੰਦਾ ਇੱਥੇ ਫਾਇਰਿੰਗ ਕਰ ਰਿਹਾ ਸੀ। ਮੈਂ ਉਸ ਨੂੰ ਟਰਾਲੀ ਦੇ ਵਿੱਚ ਹੀ ਲੌਕ ਕਰ ਦਿੱਤਾ। ਫਿਰ ਟਰਾਲੀ ਵਿੱਚ ਗਿਆ ਅਤੇ ਇਹ ਮੇਰਾ ਫਸਟ ਕਿੱਲ ਹੋਣ ਜਾ ਰਿਹਾ ਸੀ। ਮੇਰੀ ਹੈਲਥ ਕਾਫੀ ਘੱਟ ਚੁੱਕੀ ਸੀ। ਮੈਂ ਸਭ ਤੋਂ ਪਹਿਲਾਂ ਆਪਣੀ ਹੈਲਥ ਨੂੰ ਰਿਕਵਰ ਕਰ ਲਵਾਂ, ਕਿਉਂਕਿ ਮੈਨੂੰ ਪਤਾ ਸੀ ਕਿ ਅਗਰ ਮੈਂ ਹੈਲਥ ਰਿਕਵਰ ਕੀਤੇ ਬਿਨਾਂ ਹੀ ਦੂਸਰੇ ਬੰਦੇ ਨਾਲ ਮੁਕਾਬਲਾ ਕਰਾਂਗਾ ਤਾਂ ਉਹ ਮੈਨੂੰ ਲੌਕ ਕਰ ਦੇਗਾ। ਉਸ ਦੀ ਬਜਾਏ ਮੈਂ ਉਸ ਨੂੰ ਲੌਕ ਕੀਤਾ, ਉਸ ਨੂੰ ਕਿੱਲ ਕੀਤਾ। ਮੈਨੂੰ ਦੋ ਕਿੱਲ ਮਿਲ ਚੁੱਕੇ ਸੀ। ਇਸ ਦਾ ਬਾਕਸ ਫੋਲਣ 'ਤੇ ਮੈਨੂੰ ਕੁਛ ਸਮਾਨ ਹੋਰ ਮਿਲ ਗਿਆ। ਛੋਟੇ ਟਰੱਕ ਦੇ ਉੱਪਰ ਮੈਨੂੰ ਕੁਛ ਦੁਸ਼ਮਣ ਦਿਖਾਈ ਦਿੱਤੇ। ਮੈਂ ਉਹਨਾਂ ਵੱਲ ਨੂੰ ਅੱਗੇ ਵਧਿਆ ਅਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਮੇਰੇ ਸਾਥੀ ਨੇ ਇੱਕ ਬੰਦੇ ਨੂੰ ਲੌਕ ਕਰਨ ਵਿੱਚ ਕਾਮਯਾਬ ਹੋ ਗਿਆ ਸੀ। ਮੈਂ ਥੋੜ੍ਹੀ ਦੂਰ 'ਤੇ ਅੱਗੇ ਵੇਖਿਆ, ਕੁਛ ਬੰਦੇ ਭੱਜੇ ਜਾ ਰਹੇ ਸਨ। ਉਹ ਪੂਰੀ ਟੀਮ ਸੀ। ਮੇਰਾ ਨਿਸ਼ਾਨਾ ਦੂਰੋਂ ਨਹੀਂ ਸੀ ਲੱਗ ਰਿਹਾ, ਇਸ ਕਰਕੇ ਮੈਂ ਉਹਨਾਂ ਵੱਲ ਨੂੰ ਨਜ਼ਦੀਕ ਹੋਣ ਲਈ ਪਹੁੰਚਿਆ। ਇੱਕ ਬੰਦੇ ਨੇ ਉੱਪਰੋਂ ਹੀ ਪਹਾੜੀ ਤੋਂ ਛਾਲ ਮਾਰ ਕੇ ਮੇਰੇ ਅੱਗੇ ਆ ਗਿਆ। ਉਸ ਨੂੰ ਮੈਂ ਉੱਥੇ ਹੀ ਲੌਕ ਕਰ ਦਿੱਤਾ। ਇੱਥੇ ਇੱਕ ਬੰਦਾ ਛੁਪਿਆ ਹੋਇਆ ਸੀ ਤੇਲ ਟੈਂਕਰ ਦੇ ਮਗਰ। ਉਸ ਨੂੰ ਵੀ ਮੈਂ ਆਪਣੀ ਪੂਰੀ ਜੁਰਤ ਲਾ ਦਿੱਤੀ। ਗੋਲੀਆਂ ਖਤਮ ਹੋ ਗਈਆਂ। ਮੈਂ ਛੋਟਾ ਪਿਸਟਲ ਦੇ ਨਾਲ ਉਸ ਨੂੰ ਲੌਕ ਕਰ ਦਿੱਤਾ ਅਤੇ ਮੈਂ ਉਸ ਨੂੰ ਆਪਣੇ ਮੋਢਿਆਂ 'ਤੇ ਚੁੱਕ ਕੇ ਅੰਦਰ ਵੱਲ ਨੂੰ ਲੈ ਗਿਆ, ਕਿਉਂਕਿ ਮੇਰੀ ਹੈਲਥ ਕਾਫੀ ਘੱਟ ਗਈ ਸੀ। ਮੈਨੂੰ ਇੱਕ ਗੋਲੀ ਵੀ ਲੱਗਦੀ ਤਾਂ ਮੈਂ ਵੀ ਲੌਕ ਹੋ ਜਾਂਦਾ। ਮੈਂ ਉਸ ਨੂੰ ਅੰਦਰ ਜਾ ਕੇ ਕਿੱਲ ਕੀਤਾ। ਕਿੱਲ ਕਰਨ ਤੋਂ ਬਾਅਦ ਮੈਂ ਉਸ ਦੇ ਬਾਕਸ ਨੂੰ ਲੁੱਟਿਆ ਅਤੇ ਸਕੇਟਿੰਗ ਬੋਰਡ ਚੱਕੀ ਅਤੇ ਅੱਗੇ ਵੱਲ ਨੂੰ ਵਧਿਆ। ਇੱਕ ਘਰ ਵਿੱਚੋਂ ਇੱਕ ਬੰਦਾ ਨਿਕਲਿਆ, ਉਸ ਨੂੰ ਮੈਂ ਉੱਥੇ ਲੌਕ ਕਰ ਦਿੱਤਾ। ਉਸ ਦਾ ਦੂਸਰਾ ਸਾਥੀ ਅੰਦਰ ਛੁਪਿਆ ਹੋਇਆ ਸੀ, ਉਸ ਨੂੰ ਮੈਂ ਉੱਥੇ ਲੌਕ ਕਰ ਕੀਤਾ। ਲੌਕ ਕਰਨ ਤੋਂ ਬਾਅਦ ਮੈਂ ਦੋਨਾਂ ਨੂੰ ਕਿੱਲ ਕੀਤਾ। ਦੋ ਕਿੱਲ ਮੈਨੂੰ ਹੋਰ ਮਿਲ ਚੁੱਕੇ ਸਨ। ਰੁੱਖ ਦੇ ਪਿੱਛੇ ਕੁਝ ਬੰਦੇ ਛੁਪੇ ਜਾ ਰਹੇ ਸਨ। ਮੈਂ ਆਪਣੀ ਸਕੇਟਿੰਗ ਬੋਰਡ ਦਾ ਯੂਜ਼ ਕੀਤਾ ਅਤੇ ਉਹਨਾਂ ਵੱਲ ਨੂੰ ਜਲਦੀ ਤੋਂ ਜਲਦੀ ਵਧਿਆ। ਸਕੇਟਿੰਗ ਬੋਰਡ ਮੈਂ ਆਫ ਕੀਤੀ। ਉਸ ਤੋਂ ਬਾਅਦ ਮੈਂ ਆਪਣੀ ਗਨ ਚੁੱਕੀ ਅਤੇ ਉਸ ਨੂੰ ਲੱਭਣ ਲੱਗਾ। ਉਹ ਇੱਕ ਕੰਟੇਨਰ ਦੇ ਪਿੱਛੇ ਲੁਕਿਆ ਹੋਇਆ ਸੀ। ਮੈਂ ਉਸ ਨੂੰ ਦੇਖ ਲਿਆ।
Isla markiiba wuxuu u sheegaya isaga
ਇੱਕ ਟਰੱਕ ਦੇ ਅੱਗੇ ਸੀ। You are become the new Ice Eliminator ਦਾ ਜਿਹੜਾ ਅਵਾਰਡ ਸੀ, ਉਹ ਸਕਰੀਨ 'ਤੇ ਸ਼ੋਅ ਹੋ ਗਿਆ। ਮੈਂ ਇਸ ਨੂੰ ਪਾ ਕੇ ਕਾਫੀ ਖੁਸ਼ ਹਾਂ। ਇਹ ਵਾਲਾ ਇਮੋਟ ਜਿਹੜਾ ਹੈ, ਉਹ ਮੇਰਾ ਸਦਾ ਬਹਾਰ ਮਨਪਸੰਦ ਇਮੋਟ ਹੈ। ਕਿਆ ਬਾਤ, ਦਿਲ ਖੁਸ਼ ਹੋ ਜਾਂਦਾ ਇਸ ਨੂੰ ਪਾ ਕੇ। ਇਸ ਨੂੰ ਪਾਉਣ ਲਈ ਕਾਫੀ ਹੱਦ ਤੱਕ ਮਿਹਨਤ ਵੀ ਕਰਨੀ ਪੈਂਦੀ ਹੈ ਅਤੇ ਇੱਕ ਵਧੀਆ ਤਕਨੀਕ ਦੀ ਲੋੜ ਹੁੰਦੀ ਹੈ। ਚਲੋ, ਆਪਾਂ ਅਗਲੀ ਅੱਗੇ ਵੱਲ ਨੂੰ ਵੱਧਦੇ ਹਾਂ। ਮੈਨੂੰ ਦੁਸ਼ਮਣਾਂ ਦੀ ਗੱਡੀ ਦੇ ਟਾਇਰਾਂ ਦੇ ਜਿਹੜੇ ਨਿਸ਼ਾਨ ਆ, ਮੇਰੇ ਸਕਰੀਨ 'ਤੇ ਸ਼ੋਅ ਹੋ ਚੁੱਕੇ ਨੇ। ਹਾਂ, ਸਕਿਨਿੰਗ ਬੋਰਡ ਦਾ ਯੂਜ਼ ਕੀਤਾ। ਇੱਕ ਬੰਦੇ ਨੂੰ ਮੈਂ ਪਹਿਲਾਂ ਲੌਕ ਕੀਤਾ, ਕੰਧ ਦੇ ਪਿੱਛੇ ਹੋਇਆ, ਅਤੇ ਫਿਰ ਮੈਂ ਦੂਜੇ ਨੂੰ ਵੀ ਲੌਕ ਕੀਤਾ। ਦੋਨੋਂ ਬੰਦੇ ਜਿਹੜੇ ਉਹ ਮੈਂ ਖਤਮ ਕਰ ਦਿੱਤੇ। ਹਾਈ ਸਕਿੱਲ ਦਾ ਜਿਹੜਾ ਮੈਸੇਜ ਉਹ ਮੇਰੀ ਸਕਰੀਨ 'ਤੇ ਸ਼ੋਅ ਹੋ ਗਿਆ। ਮੈਂ ਉਹਨਾਂ ਦੇ ਦੋਨਾਂ ਦੇ ਬਾਕਸ ਨੂੰ ਚੰਗੀ ਤਰ੍ਹਾਂ ਫੋਲਿਆ ਅਤੇ ਵਿੱਚੋਂ ਗੋਲੀਆਂ ਅਤੇ ਜੋ ਵੀ ਜ਼ਰੂਰੀ ਸਮਾਨ ਸੀ, ਉਹ ਲੁੱਟ ਲਿਆ। ਉਸ ਤੋਂ ਬਾਅਦ ਮੈਂ ਆਪਣੀ ਹੈਲਥ ਜਿਹੜੀ ਹੀ ਸੀ, ਉਹ ਰਿਕਵਰ ਕੀਤੀ। ਸਮੇਂ ਸਮੇਂ ਨੂੰ 'ਤੇ ਤੁਸੀਂ ਆਪਣੀ ਹੈਲਥ ਜਿਹੜੀ ਉਹ ਰਿਕਵਰ ਕਰਦੇ ਰਿਹਾ ਕਰੋ। ਅਜੇ ਤੱਕ ਤਾਂ ਗੇਮ ਦਾ ਰਿਜ਼ਲਟ ਬਹੁਤ ਹੀ ਵਧੀਆ ਜਾ ਰਿਹਾ ਸੀ। ਅੱਗੇ ਪਤਾ ਨਹੀਂ ਕੀ ਹੋਵੇਗਾ, ਜਾਣਨ ਲਈ ਬਰਕਰਾਰ ਰਹੋ ਮੇਰੇ ਨਾਲ। ਮੇਰੇ ਦੋਸਤ ਨੇ Optimus prime ਨੂੰ ਮੰਗਵਾ ਲਿਆ, ਪਰ ਉਸ ਵਿੱਚ ਸਿਰਫ ਇੱਕ ਹੀ ਬੰਦਾ ਬੈਠ ਸਕਦਾ ਸੀ। ਜੇ ਕਨਵਰਟ ਹੋਵੇ ਤਾਂ ਫਿਰ ਦੋ ਬੰਦੇ ਬੈਠ ਜਾਂਦੇ ਨੇ। ਚਲੋ, ਮੈਂ ਆਪਣੀ ਓ ਗੋਲੀਆਂ ਲੱਗ ਨਹੀਂ ਰਹੀਆਂ। ਇੱਕ ਬੰਦੇ ਨੂੰ ਮੈਂ ਲੌਕ ਕਰ ਦਿੱਤਾ। ਮੇਰਾ ਸਾਥੀ ਮੇਰੀ ਹੈਲਪ ਕਰਾ ਰਿਹਾ ਹੈ। ਚਲਿਏ, ਦੋਵੇਂ ਬੰਦੇ ਲੌਕ ਹੋ ਗਏ। ਮੈਂ ਆਪਣੀ ਗਨ ਨੂੰ ਰਿਲੋਡ ਕੀਤਾ, ਫਾਇਰ ਕੀਤਾ, ਦੂਸਰੇ ਬੰਦੇ ਨੂੰ ਵੀ ਕਿੱਲ ਕੀਤਾ। ਬਾਕਸ ਨੂੰ ਇੱਕ ਵਾਰ ਫਿਰ ਤੋਂ ਚੰਗੀ ਤਰ੍ਹਾਂ ਪਰਖਿਆ, ਜਾਂਚਿਆ ਅਤੇ ਲੁੱਟਿਆ। ਕੁਛ ਹੀ ਦੂਰੀ 'ਤੇ ਮੇਰਾ ਜਿਹੜਾ ਸਾਥੀ ਸੀ, ਉਹ ਲੌਕ ਹੋ ਗਿਆ ਸੀ। ਉਸ ਦਾ ਜਿਹੜਾ Optimus prime ਸੀ, ਉਹ ਵੀ ਡੀਐਕਟੀਵੇਟ ਹੋ ਗਿਆ ਸੀ। ਮੈਂ ਸਭ ਤੋਂ ਪਹਿਲਾਂ ਇੱਕ ਸਮੋਕ ਬੰਗ ਬੰਬ ਲਿਆ ਅਤੇ ਧੂੰਆਂ ਉੱਥੇ ਕਰ ਦਿੱਤਾ ਤਾਂ ਕਿ ਉਸ ਤੋਂ ਬਾਅਦ ਮੈਂ ਆਪਣੇ ਸਾਥੀ ਨੂੰ ਰਿਵਾਈਵ ਕਰਨਾ ਸ਼ੁਰੂ ਕਰ ਦਿੱਤਾ, ਪਰ ਮੈਨੂੰ ਡਰ ਸੀ ਕਿ ਕੋਈ ਜਲਦੀ ਨਾ ਸਾਡੇ ਉੱਤੇ ਨਾ ਆ ਜਾਏ ਅਤੇ ਸਾਨੂੰ ਕਿੱਲ ਨਾ ਕਰ ਦੇਵੇ। ਮੈਂ ਆਪਣੇ ਸਾਥੀ ਨੂੰ ਰਿਵਾਈਵ ਕਰਨ ਵਿੱਚ ਕਾਮਯਾਬ ਰਿਹਾ। ਉਸ ਤੋਂ ਬਾਅਦ ਮੈਂ ਆਪਣੀ ਜਿਹੜੀ ਹੈਲਥ ਸੀ, ਉਹ ਫਿਰ ਤੋਂ ਇੱਕ ਵਾਰ ਦੁਬਾਰਾ ਰਿਕਵਰ ਕੀਤੀ। ਜ਼ੋਨ ਬੜੀ ਤੇਜ਼ੀ ਨਾਲ ਅੱਗੇ ਵਧਿਆ ਸੀ। ਹੁਣ ਮੈਨੂੰ ਜਲਦੀ ਤੋਂ ਜਲਦੀ ਗੱਡੀ ਲੱਭਣੀ ਪਵੇਗੀ ਅਤੇ ਮੈਨੂੰ ਜ਼ੋਨ ਦੇ ਵਿੱਚੋਂ ਬਾਹਰ ਨਿਕਲਣਾ ਪਏਗਾ। ਇਹ ਗੱਡੀ 'ਤੇ ਕਾਫੀ ਧੂੰਆਂ ਨਿਕਲ ਰਿਹਾ ਸੀ, ਪਰ ਕੰਮ ਚੱਲ ਜਾਵੇਗਾ। ਮੈਂ ਜੇ ਥੋੜ੍ਹੀ ਦੂਰ ਹੀ ਗੱਡੀ ਨੂੰ ਖੜ੍ਹਿਆ ਅਤੇ ਮੇਰੀ ਗੱਡੀ 'ਤੇ ਫਾਇਰਿੰਗ ਸ਼ੁਰੂ ਹੋ ਗਈ। ਉਹ ਪਰ ਮੈਂ ਇਹਨਾਂ ਦੋਨਾਂ ਬੰਦਿਆਂ ਨੂੰ ਲੌਕ ਕਰਨ ਵਿੱਚ ਕਾਮਯਾਬ ਹੋ ਗਿਆ। ਇੱਕ ਬੰਦਾ ਸਾਡਾ ਜਿਹੜਾ ਸਾਹਮਣੇ ਸੀ ਨੰਬਰ ਇੱਕ, ਉਹ ਗੇਮ ਤੋਂ ਬਾਹਰ ਚੱਲ ਰਿਹਾ ਸੀ। ਮੈਂ ਇਹਨਾਂ ਦੋਵਾਂ ਬੰਦਿਆਂ ਨੂੰ ਕਿੱਲ ਕੀਤਾ ਅਤੇ ਬੱਗੀ ਦੁਬਾਰਾ ਤੋਂ ਫੜ ਲਈ। ਥੋੜ੍ਹੀ ਦੂਰ 'ਤੇ ਹੀ ਮੇਰਾ ਸਾਥੀ ਜਿਹੜਾ ਉਹ ਲੋਕ ਪਿਆ ਸੀ। ਮੈਨੂੰ ਲੱਗਦਾ ਕਿ ਉਹ ਆਪਣੀ ਹੈਲਥ ਜਿਹੜੀ ਆ ਉਸਨੇ ਰਿਕਵਰ ਨਹੀਂ ਕੀਤੀ ਸੀ। ਮੈਂ ਜਲਦੀ ਨਾਲ ਬੱਗੀ ਤੋਂ ਬਾਹਰ ਉਤਰਿਆ ਅਤੇ ਜ਼ੋਨ ਦੇ ਵਿੱਚ ਹੀ ਉਹਨੂੰ ਰਿਵਾਈਵ ਕਰਨ ਲੱਗਾ। ਰਿਵਾਈਵ ਕਰਨ 'ਤੇ ਥੋੜ੍ਹਾ ਸੈਕਿੰਡ ਦਾ ਸਮਾਂ ਲੱਗ ਜਾਂਦਾ ਹੈ। ਸਾਹਮਣੇ ਇੱਕ ਦੁਸ਼ਮਣ ਨਜ਼ਰ ਆਇਆ, ਮੈਂ ਉਸ 'ਤੇ ਤਾਬੜਤੋੜ ਫਾਇਰਿੰਗ ਸ਼ੁਰੂ ਕਰ ਦਿੱਤੀ। ਮੇਰੀ ਹੈਲਥ ਥੋੜ੍ਹੀ ਘੱਟ ਗਈ ਸੀ ਅਤੇ ਮੈਂ ਉਸ ਤੋਂ ਬਾਅਦ ਮੈਂ ਥੋੜ੍ਹਾ ਕਿਸੇ ਚੀਜ਼ ਦੇ ਓਹਲੇ ਹੋ ਕੇ ਅਤੇ ਆਪਣੀ ਹੈਲਥ ਨੂੰ ਰਿਕਵਰ ਕਰਨਾ ਸ਼ੁਰੂ ਕਰ ਦਿੱਤਾ। ਮੇਰਾ ਸਾਥੀ ਇੱਕ ਵਾਰ ਫਿਰ ਤੋਂ ਉੱਥੇ ਲੋਕ ਹੋ ਚੁੱਕਾ ਸੀ। ਉਸ ਨੂੰ ਮੈਂ ਰਿਵਾਈਵ ਦੇਣ ਲਈ ਵਾਪਸ ਉਹਦੇ ਕੋਲ ਜਾ ਰਿਹਾ ਸੀ, ਪਰ ਸਭ ਤੋਂ ਪਹਿਲਾਂ ਮੈਂ ਸੋਚਿਆ ਕਿ ਦੁਸ਼ਮਣ ਨੂੰ ਖਤਮ ਕਰ ਦੇਵਾਂ, ਕਿਉਂਕਿ ਜੇ ਮੈਂ ਇਸ ਨੂੰ ਖਤਮ ਕਰਨ ਤੋਂ ਬਿਨਾਂ ਰਿਵਾਈਵ ਕਰਨਾ ਸ਼ੁਰੂ ਕਰ ਦਿੱਤਾ ਤਾਂ ਉਹ ਮੈਨੂੰ ਖਤਮ ਕਰ ਦੇਗਾ। ਸੋ ਮੈਂ ਇੱਕ ਕਿੱਲ ਹੋਰ ਇੱਥੇ ਕਰ ਦਿੱਤਾ। ਕਿੱਲ ਕਰਨ ਤੋਂ ਬਾਅਦ ਮੈਂ ਆਪਣੇ ਸਾਥੀ ਨੂੰ ਦੁਬਾਰਾ ਤੋਂ ਰਿਵਾਈਵ ਜਿਹੜਾ ਉਹ ਕਰਨਾ ਸ਼ੁਰੂ ਕਰ ਦਿੱਤਾ। ਇਸ ਵਿੱਚ ਮੇਰਾ ਹੋਰ ਸਮਾਂ ਚਲੇ ਗਿਆ। ਜ਼ੋਨ ਤੇਜ਼ੀ ਨਾਲ ਬਹੁਤ ਹੀ ਦੂਰ ਵੱਧ ਚੁੱਕਾ ਸੀ। ਇਸ ਤੋਂ ਬਾਅਦ ਮੈਂ ਆਪਣੀ ਬੱਗੀ ਜਿਹੜੀ ਆ ਉਸ ਵਿੱਚ ਬੈਠਾ ਅਤੇ ਆਪਣੀ ਹੈਲਥ ਫੁੱਲ ਕਰਨੀ ਚਾਹੀ, ਪਰ ਮੈਂ ਸੋਚਿਆ ਕਿ ਹੈਲਥ ਮੈਂ ਅੱਗੇ ਜਾ ਕੇ ਵੀ ਫੁੱਲ ਕਰ ਸਕਾਂਗਾ ਅਤੇ ਮੈਂ ਤੇਜ਼ੀ ਨਾਲ ਬੱਗੀ ਦੀ ਪੂਰੀ ਸਪੀਡ, ਮੇਰਾ ਸਾਥੀ ਇੱਕ ਵਾਰ ਫਿਰ ਤੋਂ ਜਿਹੜਾ ਲੋਕ ਹੋ ਚੁੱਕਾ ਸੀ। ਮੈਂ ਵਾਰ-ਵਾਰ ਇਸ ਨੂੰ ਰਿਵਾਈਵ ਕਰਨ ਕਰਕੇ ਬਹੁਤ ਹੀ ਪਰੇਸ਼ਾਨ ਹੋ ਰਿਹਾ ਵਾਂ, ਕਿਉਂਕਿ ਇਸ ਤਰ੍ਹਾਂ ਮੇਰੀ ਹੈਲਥ ਬਹੁਤ ਤੇਜ਼ੀ ਨਾਲ ਘਟੀ ਹੋਈ ਹੈ ਅਤੇ ਮੈਨੂੰ ਵੀ ਲੱਗਦਾ ਇੱਥੇ ਮਰਨਾ ਪਣਾ ਪਵੇਗਾ। ਚਲੋ, ਇੱਕ ਵਾਰ ਫਿਰ ਤੋਂ ਮੈਂ ਉਸ ਨੂੰ ਰਿਵਾਈਵ ਕਰਨ ਵਿੱਚ ਕਾਮਯਾਬ ਹੋ ਗਿਆ। ਵਾਰ-ਵਾਰ ਰਿਵਾਈਵ ਕਰਨ ਦੇ ਬਾਅਦ ਵੀ ਮੇਰਾ ਸਾਥੀ ਜ਼ੋਨ ਵਿੱਚ ਹੀ ਮਾਰਿਆ ਜਾ ਚੁੱਕਿਆ ਸੀ। ਮੈਂ ਉਸ ਨੂੰ ਦੁਬਾਰਾ ਰੀਕਾਲ ਕਰਕੇ ਵਾਪਸ ਬੁਲਾ ਸਕਦਾ ਵਾਂ, ਪਰ ਇਸ ਤੋਂ ਪਹਿਲਾਂ ਮੈਨੂੰ ਆਪਣੀ ਜਾਨ ਬਚਾਉਣੀ ਹੋਵੇਗੀ ਅਤੇ ਮੈਨੂੰ ਇਸ ਜ਼ੋਨ ਦੇ ਵਿੱਚੋਂ ਜਲਦੀ ਨਾਲ ਜਲਦੀ ਬਾਹਰ ਜਾਣਾ ਪਵੇਗਾ। ਮੈਂ ਜ਼ੋਨ ਦੇ ਵਿੱਚੋਂ ਬਾਹਰ ਆ ਚੁੱਕਿਆ ਸੀ ਅਤੇ ਰਿਕਾਲ ਟਾਵਰ 'ਤੇ ਜਾ ਕੇ ਜਲਦੀ ਦੇ ਨਾਲ ਆਪਣੇ ਸਾਥੀ ਨੂੰ ਰਿਵਾਈਵ ਦੇਣ ਲਈ ਰਿਕਾਲ ਟਾਵਰ ਦੇ ਕੋਲ ਗਿਆ, ਪਰ ਜ਼ੋਨ ਫਿਰ ਤੋਂ ਵਧਣਾ ਸ਼ੁਰੂ ਹੋ ਗਿਆ ਸੀ ਅਤੇ ਇੱਕ ਵਾਰ ਫਿਰ ਮੈਂ ਜ਼ੋਨ ਦੀ ਚਪੇਟ ਵਿੱਚ ਆ ਗਿਆ C.
I'm recalling a teammate.
ਸੋ ਮੈਂ ਫਿਰ ਵੀ ਆਪਣੇ ਸਾਥੀ ਨੂੰ ਜਲਦੀ ਨਾਲ ਰਿਕਾਲ ਕਰ ਰਿਕਾਲ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਅਤੇ ਹੁਣ ਮੈਂ ਦੁਬਾਰਾ Optimus prime truck ਦੇ ਕੋਲ ਜਾ ਰਿਹਾ ਸੀ ਵਾਪਸ। ਉਸ ਤੋਂ ਬਾਅਦ ਮੈਂ ਆਪਣੇ ਸਾਥੀ ਨੂੰ Optimus truck ਵਿੱਚ ਬੈਠਣ ਲਈ ਕਿਹਾ, ਕਿਉਂਕਿ ਜ਼ੋਨ ਬਹੁਤ ਤੇਜ਼ੀ ਨਾਲ ਵੱਧ ਗਿਆ ਸੀ। ਉਸਨੇ ਮੇਰੀ ਗੱਲ ਉਸੇ ਵੇਲੇ ਮੰਨੀ ਅਤੇ ਸਭ ਕੁਝ ਛੱਡ ਕੇ ਉਹ ਮੇਰੇ ਟਰੱਕ ਵਿੱਚ ਬੈਠ ਗਿਆ ਅਤੇ ਫਿਰ ਮੈਂ ਤੇਜ਼ੀ ਦੇ ਨਾਲ ਸੇਫ ਜ਼ੋਨ ਨੂੰ ਵੱਲ ਨੂੰ ਵਧਿਆ।
ਮੇਰੀ ਅਜੇ ਤੱਕ ਤਾਂ ਜਾਨ ਮੁੱਠੀ। ਓ ਆਸਮਾਨ ਤੋਂ ਡਿੱਗੇ ਤੇ ਖਜੂਰ ਤੇ ਅਟਕੇ। ਸਾਹਮਣੇ megatron ਦੇ ਨਾਲ ਮੇਰੀ ਫਾਈਟ ਜਿਹੜੀ ਆ ਫੌਂਡ ਆਟੋਮੈਟਿਕਲੀ ਹੋ ਗਈ। ਹੁਣ ਮੈਨੂੰ ਕੁਝ ਸਮਾਂ ਹੋਰ ਜ਼ੋਨ ਦੇ ਵਿੱਚ ਗੁਜ਼ਾਰਨਾ ਹੋਵੇਗਾ ਅਤੇ ਮੈਨੂੰ megatron ਨੂੰ ਹਰਾਉਣ ਤੋਂ ਬਾਅਦ ਹੀ ਮੈਂ ਇਸ ਚੱਕਰ ਵਿਊ ਦੇ ਵਿੱਚੋਂ ਬਾਹਰ ਨਿਕਲਾਂਗਾ। ਇਹ ਬਹੁਤ ਹੀ ਮੁਸ਼ਕਲ ਸਮਾਂ ਸੀ ਮੇਰੇ ਵਾਸਤੇ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਪਹਾੜੀ ਦੇ ਪਿੱਛੇ ਛੁਪ ਗਿਆ। ਛੁਪਣ ਤੋਂ ਬਾਅਦ ਮੈਂ ਆਪਣੀ ਹੈਲਥ ਜਿਹੜੀ ਹੈ ਉਹ ਰਿਕਵਰ ਕਰਨੀ ਸ਼ੁਰੂ ਕਰ ਦਿੱਤੀ। megatron ਮੇਰੇ ਸਾਥੀ 'ਤੇ ਲਗਾਤਾਰ ਅਟੈਕ ਕਰ ਰਿਹਾ ਸੀ। ਮੈਂ ਆਪਣੀ ਪੂਰੀ ਐਨਰਜੀ ਲਗਾ ਦਿੱਤੀ megatron tank ਨੂੰ ਤਬਾਹ ਕਰਨ ਲਈ। Optimus prime ਦੇ ਨਾਲ ਮੈਂ megatron 'ਤੇ ਲਗਾਤਾਰ ਵਾਰ ਕਰਦਾ ਜਾ ਰਿਹਾ ਅਤੇ ਉਹ ਪਿੱਛੇ ਵੱਲ ਨੂੰ ਭੱਜ ਰਿਹਾ ਵੇ। ਮੈਨੂੰ ਲੱਗਦਾ ਕਿ ਉਹ ਜਲਦੀ ਪਾਣੀ ਵਿੱਚ ਡਿੱਗ ਜਾਵੇਗਾ। ਮੈਂ ਉਸ 'ਤੇ ਬਹੁਤ ਸਾਰੇ ਵਾਰ ਫਿਰ ਤੋਂ ਕੀਤੇ, ਉਹ ਵੀ ਮੇਰੇ 'ਤੇ ਲਗਾਤਾਰ ਟੈਂਕ ਦੇ ਗੋਲੇ ਬਰਸਾ ਰਿਹਾ ਸੀ। ਸਾਡੀ ਬਹੁਤ ਹੀ ਘਮਾਸਾਨ ਯੁੱਧ ਹੋ ਰਿਹਾ ਸੀ। megatron ਆਖਰਕਾਰ ਪਾਣੀ 'ਚ ਡਿੱਗ ਗਿਆ, ਪਰ ਉਸ ਦਾ ਜਿਹੜਾ ਬੰਦਾ ਸੀ ਉਹ ਬਾਹਰ ਨਿਕਲ ਕੇ ਮੇਰੇ 'ਤੇ ਗੋਲੀਆਂ ਲਗਾਤਾਰ ਵਰਸਾ ਰਿਹਾ। ਉਹ ਸੌਰੀ ਗਾਇਸ, ਮੇਰੀ ਗਲਤੀ ਕਰਕੇ ਇਹ ਸਾਰਾ ਕੁਝ ਹੋਇਆ।